ਦੇਖੋ, ਭਾਵੇਂ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਸੀ, ਪਰ ਮੈਂ ਕਹਿ ਸਕਦਾ ਕਿ ਹਲਕਾ ਸਨੌਰ ਤੇ ਘਨੌਰ ਦੇ ਜਿਹੜੀ ਤਾਜ਼ੀ ਹੁਣ ਹੜ੍ਹਾਂ ਦੀ ਮਾਰ ਆ, ਖਾਸ ਤੌਰ ਤੇ ਘੱਗਰ ਦਰਿਆ ਨੇ ਜਿਹੜੀ ਤਬਾਹੀ ਮਚਾਈ ਆ, ਇਹ ਤਾਂ ਇਹ ਕਹਿ ਸਕਦੇ ਹਾਂ ਕਿ ਬਾਕੀ ਤਾਂ ਕੁਦਰਤੀ ਮਾਰ ਝੱਲ ਰਿਹਾ ਪੰਜਾਬ, ਪਰ ਇਹ ਹਲਕਾ ਸਨੌਰ ਤੇ ਘਨੌਰ ਤਾਂ ਸਰਕਾਰਾਂ ਦੀ ਅਣਗਹਿਲੀ ਕਹਿ ਲਓ, ਲਾਪਰਵਾਹੀ ਕਹਿ ਲਓ, ਕੁਤਾਹੀ ਕਹਿ ਲਓ, ਸਮੇਂ ਸਿਰ ਕਦਮ ਨਾ ਚੁੱਕੇ ਹੋਣ ਕਰਕੇ ਕਹਿ ਲਓ, ਕਿਤੇ ਨਾ ਕਿਤੇ ਇਹਨੂੰ ਕਹਿ ਸਕਦੇ ਹਾਂ ਕਿ ਮੈਨ ਮੇਡ ਕਲੈਮਟੀ ਜ਼ਿਆਦਾ ਕੁਦਰਤੀ ਆਫਤ ਨਾਲੋਂ ਵੀ, ਕਿਉਂਕਿ ਜਿਸ ਤਰੀਕੇ ਨਾਲ ਇਨਕਰੋਚਮੈਂਟ ਹੋਈ, ਰੇਤ ਮਾਫੀਆ, ਸੈਂਡ ਮਾਫੀਆ, ਆਪਣਾ ਮਾਈਨਿੰਗ ਮਾਫੀਆ, ਇਹਨਾਂ ਨੇ ਇਨਕਰੋਚਮੈਂਟ ਨੇ ਵੀ ਵਹਾਅ ਬਦਲੇ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਸੜਕਾਂ ਦਾ ਜਾਲ ਵਿਛਿਆ, ਉਹਨੇ ਵੀ ਨੈਚੁਰਲ ਫਲੋ ਬਦਲੇ। ਅਤੇ ਤੀਜੀ ਗੱਲ, ਜਿਹੜੇ ਦਰਿਆਵਾਂ 'ਚ ਪਾਣੀ, ਮਤਲਬ ਡੈਮਾਂ ਦੇ ਗੇਟ ਖੋਲ੍ਹ ਕੇ ਛੱਡਣਾ ਪਿਆ ਇੱਕਦਮ, ਉਹਦਾ ਵੀ ਇੱਕ ਕਾਰਨ ਆ, ਕਿਉਂਕਿ ਜੇ ਸਮੇਂ ਸਿਰ ਸਰਕਾਰਾਂ ਗੰਭੀਰਤਾ ਨਾਲ ਲੈਂਦੀਆਂ ਤਾਂ ਪਾਣੀ ਹੌਲੀ ਹੌਲੀ ਰਿਲੀਜ਼ ਕੀਤਾ ਜਾਂਦਾ, ਕਿਉਂਕਿ ਬਹੁਤ ਲੰਮਾ ਸਮਾਂ ਪਹਿਲਾਂ ਜਾਣਕਾਰੀ ਮੌਸਮ ਵਿਗਿਆਨੀਆਂ ਨੇ ਦੇ ਦਿੱਤੀ ਸੀ ਵੀ ਇਸ ਵਾਰੀ ਬਾਰਿਸ਼ਾਂ ਹੋਣਗੀਆਂ। ਸਰਕਾਰਾਂ ਨੇ ਪਰਵਾਹ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ। ਨਹੀਂ ਤਾਂ ਜੇ ਪੰਜਾਬ ਸਰਕਾਰ ਬੀ ਬੀ ਐਮ ਬੀ ਦੇ ਕੰਟਰੋਲ ਦੀ ਕੇਂਦਰ ਨੂੰ ਜ਼ਿੰਮੇਵਾਰ ਠਹਿਰਾਉਂਦੀ ਆ, ਤਾਂ ਆਪ ਮਾੜੀ ਮੋਟੀ ਕਿਤੇ ਇੱਕ ਥਾਂ 'ਤੇ ਕੋਈ ਮੀਟਿੰਗ, ਕੋਈ ਅਰਜ਼ੀ ਪੱਤਰ ਪਹਿਲਾਂ ਪਾਣੀ ਰਿਲੀਜ਼ ਕਰਾਉਣ ਲਈ ਕੋਈ ਕੋਸ਼ਿਸ਼ ਕੀਤੀ ਹੋਵੇ ਤਾਂ ਦਿਖਾਉਣ। ਸੋ ਇੱਕ ਦੂਜੇ 'ਤੇ ਦੋਸ਼ ਲਗਾਉਣ ਦੀ ਥਾਂ ਸਰਕਾਰਾਂ ਨੂੰ ਆਪਣੀ ਗਲਤੀ ਸਵੀਕਾਰ ਕੇ ਅੱਗੇ ਲਈ ਮਨੁੱਖੀ ਪੈਦਾ ਕੀਤੀ ਗਲਤੀ ਤੋਂ ਬਚਾਉਣ ਦੀ ਲੋੜ ਆ। ਔਰ ਦੂਜੀ ਗੱਲ ਮੈਂ ਇਹ ਵੀ ਸਮਝਦਾ ਕਿ ਜਿਸ ਤਰੀਕੇ ਨਾਲ ਆਹ ਤਬਾਹੀ ਮਚੀ ਆ, ਆਹ ਦੇਖੋ ਹੁਣ ਸੱਤਰ ਅੱਸੀ ਅੱਸੀ ਹਜ਼ਾਰ, ਸੱਤਰ ਸੱਤਰ ਹਜ਼ਾਰ ਦੀ ਇੱਕ ਏਕੜ 'ਚ ਫਸਲ ਆ। ਹੁਣ ਪੰਦਰਾਂ ਹਜ਼ਾਰ ਦਾ ਜੇ ਮੁਆਵਜ਼ਾ ਦੇਣਗੇ ਬਲੂ ਤਾਂ ਦੇਣਾ ਕਿਸੇ ਨੇ ਨਹੀਂ, ਦੇ ਹੀ ਨਹੀਂ ਸਕਣਾ, ਕਿਉਂਕਿ ਪਿਛਲੇ ਦੋ ਹਜ਼ਾਰ ਤੇਈ 'ਚ ਜਿਹੜਾ ਨੁਕਸਾਨ ਹੋਇਆ ਸੀ, ਪੰਜ ਰੁਪਈਏ ਵੀ ਉਹਦਾ ਕੋਈ ਭਰਪਾਈ ਨਹੀਂ ਕਰ ਸਕੇ। ਇਹ ਡਿਜ਼ਾਸਟਰ ਮੈਨੇਜਮੈਂਟ ਫੰਡ ਵਰਤਣ ਦੇ ਨੋਰਮਸ ਹੁੰਦੇ ਨੇ, ਉਹ ਨੋਰਮਸ ਮਤਲਬ ਅਡੋਪਟ ਹੀ ਨਹੀਂ ਕਰਦੀ ਪੰਜਾਬ ਸਰਕਾਰ, ਜਿਹਦੇ ਕਰਕੇ ਰਹਿ ਜਾਂਦੇ ਆ, ਪੈਸੇ ਖਰਚ ਨਹੀਂ ਸਕਦੇ, ਚੌੜੇ ਹੋਈ ਜਾਂਦੇ ਵੀ ਸਾਡੇ ਕੋਲ ਪੈਸਾ ਪਿਆ, ਪਰ ਪੈਸਾ ਵਰਤ ਨਹੀਂ ਸਕਦੇ। ਜਿੰਨੀ ਇਮੀਡੀਏਟਲੀ ਇਹਦੀ ਮਤਲਬ ਪ੍ਰੀਲਿਮਿਨਰੀ ਰਿਪੋਰਟ ਭੇਜਣੀ ਪੈਂਦੀ ਹੈ ਕੇਂਦਰ ਨੂੰ, ਅਤੇ ਫਿਰ ਉਹ ਟੀਮਾਂ ਭੇਜਦੇ ਨੇ, ਫਿਰ ਉਹ ਅਸੈਸਮੈਂਟ ਕਰਦੇ ਨੇ, ਫਿਰ ਉਹ ਨੈਚੁਰਲ ਕਲੈਮਿਟੀ ਡਿਕਲੇਅਰ ਕਰਦੇ ਨੇ, ਫਿਰ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਵਰਤ ਸਕਦੇ ਹੋ। ਇਹ ਅਡੋਪਟ ਨਹੀਂ ਕਰਦੇ, ਇਸ ਕਰਕੇ ਵਰਤਣ ਤੋਂ ਰਹਿ ਜਾਂਦੇ ਆ। ਹੁਣ ਅੱਜ ਅਸੀਂ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਰਿਪੋਰਟ ਭੇਜਣ ਸੈਂਟਰ ਨੂੰ, ਤਾਂ ਕਿ ਕੇਂਦਰ ਦੀਆਂ ਟੀਮਾਂ ਆਣ ਕੇ ਅਸੈਸਮੈਂਟ ਕਰਕੇ ਨੈਚੁਰਲ ਕਲੈਮਿਟੀ ਡਿਕਲੇਅਰ ਕਰਕੇ ਅਸੀਂ ਪੈਸਾ ਲੈਣ ਜੋਗੇ ਬਣ ਸਕੀਏ।